ਹੈਲੋ ਜੀ, ਅੱਜ ਆਪਾਂ ਬਣਾਵਾਂਗੇ ਗ੍ਰੇਵੀ ਚਾਂਪ, ਸੋਇਆ ਚਾਂਪ। ਇਹਦੇ ਵਾਸਤੇ ਜੀ ਆਪਾਂ ਇਹਨਾਂ ਨੂੰ 5 ਮਿੰਟ ਲਈ ਬੋਇਲ ਕਰ ਲਵਾਂਗੇ, ਇੱਕ ਚਮਚ ਆਇਲ ਦਾ ਪਾ ਕੇ। ਇਹਨੂੰ ਜ਼ਿਆਦਾ ਚਿਰ ਆਪਾਂ ਬੋਇਲ ਨਹੀਂ ਕਰਨਾ ਹੈਗਾ। ਇਹ ਜੀ ਮੈਂ ਬੋਇਲ ਕਰ ਲਿਆ। ਹੁਣ ਇਹਨਾਂ ਨੂੰ ਆਪਾਂ ਕੱਢ ਕੇ ਤੇ ਕੱਟ ਕੇ ਛੋਟੇ ਛੋਟੇ ਪੀਸ ਕਰ ਲਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਪੀਸ ਕੱਟ ਸਕਦੇ ਹੋ, ਜਿੱਦਾਂ ਤੁਹਾਨੂੰ ਪਸੰਦ ਆ, ਵੱਡੇ ਛੋਟੇ। ਮੈਂ ਇਸ ਤਰੀਕੇ ਦੇ ਕਰ ਰਹੀ ਹਾਂ, ਮੈਨੂੰ ਛੋਟੇ ਪਸੰਦ ਹੈ। ਇਹ ਜੀ ਮੈਂ ਸਾਰੇ ਚਾਂਪ ਕੱਟ ਕੇ ਤਿਆਰ ਕਰ ਲਈ ਹੈ। ਹੁਣ ਆਪਾਂ ਕੜਾਹੀ ਵਿੱਚ ਲਵਾਂਗੇ ਆਇਲ। ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼, ਟਮਾਟਰ, ਲਸਣ, ਅਦਰਕ, ਸਾਬਤ ਲਾਲ ਮਿਰਚ ਸੁੱਕੀ। ਇਹਨੂੰ ਆਪਾਂ ਜ਼ਿਆਦਾ ਚਿਰ ਨਹੀਂ ਫਰਾਈ ਕਰਨਾ ਹੈਗਾ, ਭੁੰਨਾਂਗੇ ਥੋੜ੍ਹਾ ਚਿਰ ਹੀ ਇਹਨੂੰ ਆਪਾਂ ਭੁੰਨਾਂਗੇ। 5 ਮਿੰਟ ਲਈ ਆਪਾਂ ਭੁੰਨ ਕੇ ਇਹਨੂੰ ਗ੍ਰਾਈਂਡ ਕਰ ਲਵਾਂਗੇ। ਇਹ ਜੀ ਬਹੁਤ ਵਧੀਆ ਸੋਇਆ ਚਾਂਪ ਬਣ ਕੇ ਤਿਆਰ ਹੁੰਦੀ ਹੈ, ਮਸਾਲਾ ਸੋਇਆ ਚਾਂਪ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਇਹ ਜਦੋਂ ਇਸ ਤਰ੍ਹਾਂ ਦੇ ਹੋ ਜਾਣ ਤਾਂ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਕੱਢ ਕੇ ਆਪਾਂ ਇਹਨਾਂ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਠੰਡਾ ਕਰਨ ਤੋਂ ਬਾਅਦ ਆਪਾਂ ਇਹਦੀ ਗ੍ਰੇਵੀ ਬਣਾ ਲਾਂਗੇ, ਗ੍ਰਾਈਂਡ ਕਰ ਲਾਂਗੇ ਇਹਨੂੰ। ਇਹ ਜੀ ਕੜਾਹੀ ਵਿੱਚ ਆਪਾਂ ਲਵਾਂਗੇ ਆਇਲ ਤੇ ਚਾਂਪ ਫਰਾਈ ਕਰਾਂਗੇ ਆਪਾਂ। ਇਹ ਜੀ ਆਪਾਂ ਫਰਾਈ ਕਰ ਲਏ ਆ, ਇਹਨੂੰ ਹੁਣ ਆਪਾਂ ਕੱਢ ਲਵਾਂਗੇ। ਇਸੇ ਤਰ੍ਹਾਂ ਬਾਕੀ ਦੇ ਚਾਂਪ ਵੀ ਸਾਰੇ ਫਰਾਈ ਕਰ ਲਾਂਗੇ। ਇਸ ਤਰੀਕੇ ਨਾਲ ਮੈਂ ਕਰ ਲਏ ਫਰਾਈ। ਹੁਣ ਇਹਨੂੰ ਆਪਾਂ ਕੱਢ ਲਵਾਂਗੇ। ਹੁਣ ਇਹਦੇ ਉੱਪਰ ਆਪਾਂ ਪਾਵਾਂਗੇ ਦਹੀਂ। ਅੱਧੀ ਕੌਲੀ ਦਹੀਂ ਦੀ ਲਈ ਹੈ ਮੈਂ।
ਚਾਟ ਮਸਾਲਾ ਪਾਵਾਂਗੇ, ਗਰਮ ਮਸਾਲਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਕੜਾਹੀ ਵਿੱਚ ਆਇਲ ਲਵਾਂਗੇ, ਇਹਦੇ ਵਿੱਚ ਆਪਾਂ ਪਾਵਾਂਗੇ ਜੀਰਾ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਜਿਹੜੀ ਆਪਾਂ ਗ੍ਰੇਵੀ ਤਿਆਰ ਕੀਤੀ ਸੀ ਇਹ ਪਾ ਲਵਾਂਗੇ ਮਸਾਲਾ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਇਹਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦ ਤੱਕ ਕਿ ਇਹਦੇ ਉੱਪਰ ਆਇਲ ਨਾ ਆ ਜਾਵੇ, ਆਇਲ ਨਾ ਛੱਡ ਦੇਵੇ, ਇਹ ਤੇਲ ਨਾ ਛੱਡ ਦੇਵੇ। ਇਹਨੂੰ ਉਦੋਂ ਤੱਕ ਆਪਾਂ ਕਰਾਂਗੇ, ਭੁੰਨਾਂਗੇ ਮਸਾਲੇ ਨੂੰ। ਇਹ ਬਹੁਤ ਵਧੀਆ ਗ੍ਰੇਵੀ ਬਣ ਕੇ ਆਪਣੀ ਤਿਆਰ ਹੁੰਦੀ ਹੈ। ਇਹ ਦੇਖੋ ਕਿੰਨੀ ਵਧੀਆ ਆਪਣੀ ਗ੍ਰੇਵੀ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਚਾਂਪ ਪਾ ਲਵਾਂਗੇ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਇਹਨੂੰ ਮਿਕਸ ਕਰਨ ਤੋਂ ਬਾਅਦ ਜੀ ਆਪਾਂ ਇਹਨੂੰ ਇੱਕ ਦੋ ਉਬਾਲ ਆਉਣ ਤੱਕ ਇਹਨੂੰ ਆਪਾਂ ਪਕਾਵਾਂਗੇ। 5 ਮਿੰਟ ਆਪਾਂ ਇਹਨੂੰ ਪਕਾਵਾਂਗੇ। ਇਹ ਆਪਣੀ ਗ੍ਰੇਵੀ ਚਾਂਪ, ਸੋਇਆ ਚਾਂਪ ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ। ਆਪਾਂ ਘਰ ਵਿੱਚ ਹੀ ਕਿੰਨੇ ਵਧੀਆ ਸੋਇਆ ਚਾਂਪ ਬਣਾ ਕੇ ਤਿਆਰ ਕੀਤੀ ਹੈ। ਇਸ ਤਰੀਕੇ ਨਾਲ ਆਪਾਂ ਘਰ ਵਿੱਚ ਬਹੁਤ ਵਧੀਆ ਸੋਇਆ ਚਾਂਪ ਗ੍ਰੇਵੀ ਵਾਲੀ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ, ਸ਼ੇਅਰ, ਕਮੈਂਟ ਵੀ ਕਰਨਾ। ਵੀਡੀਓ ਦੇਖਣ ਲਈ ਜੀ ਤੁਹਾਡਾ ਧੰਨਵਾਦ।